ਪੰਜਾਬ ਦੇ ਲੋਕਾਂ ਨੂੰ ਸਿਹਤਮੰਦ ਤੇ ਤੰਦਰੁਸਤ ਬਣਾਉਣ ਲਈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਲਗਾਤਾਰ ਕਈ ਤਰ੍ਹਾਂ ਦੇ ਉਪਰਾਲੇ ਕਰ ਰਹੀ ਹੈ। ਪੰਜਾਬ ਦੇ ਸਿਹਤ ਅਤੇ ਪਰਿਵਾਰ ਭਲਾਈ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਸੋਹਾਣਾ ਵਿਖੇ ਸਵੇਰ ਦੀ ਸਭਾ ਵਿੱਚ ਵਿਦਿਆਰਥੀਆਂ ਨੂੰ ਡੇਂਗੂ, ਚਿਕਨਗੁਨੀਆ ਅਤੇ ਮਲੇਰੀਆ ਦੀਆਂ ਬਿਮਾਰੀਆਂ ਦੀ ਰੋਕਥਾਮ ਬਾਰੇ ਜਾਗਰੂਕ ਕੀਤਾ। ਉਹਨਾਂ ਜ਼ੋਰ ਦੇ ਕੇ ਕਿਹਾ ਕਿ ਡੇਂਗੂ ਅਤੇ ਚਿਕਨਗੁਨੀਆ ਅਤੇ ਮਲੇਰੀਏ ਵਰਗੀਆਂ ਬਿਮਾਰੀਆਂ ਨੂੰ ਰੋਕਣ ਲਈ ਸ਼ੁੱਕਰਵਾਰ ਡਰਾਈ ਡੇ ਦੀ ਪਾਲਣਾ ਕਰਨਾ ਬਹੁਤ ਜ਼ਰੂਰੀ ਹੈ।
ਸਾਰੇ ਜਿੰਨੇ ਵੀ ਸਾਡੇ ਸਕੂਲ ਤੇ ਕਾਲਜ, ਜਿੰਨੇ ਬਾਕੀ ਸਾਰੇ ਵੀ ਜਿਹੜੇ ਪੜ੍ਹੇ ਲਿਖੇ ਬੰਦੇ, ਉਹਨਾਂ ਨੂੰ ਕਹਿਣਾ, ਅਸੀਂ ਬੱਚਿਆਂ ਨੂੰ, ਟੀਚਰਸ ਨੂੰ ਪਹਿਚਾਣ ਕਰਾਈ ਆ ਵੀ ਉਹ ਲਾਰਵਾ ਕਿਸ ਤਰ੍ਹਾਂ ਹੁੰਦਾ ਉਹ ਤੇ ਉਹਦਾ ਕੀ ਕਰਨਾ। ਆਪਾਂ ਹਰ ਸ਼ੁੱਕਰਵਾਰ ਨੂੰ ਆਪਾਂ ਜਿੰਨੇ ਵੀ ਸਾਡੇ, ਚਾਹੇ ਫਰਿੱਜ ਦੇ ਨੀਚੇ ਟਰੇ ਹੋਵੇ, ਚਾਹੇ ਸਾਡੇ ਜਿਹੜਾ ਹੈਗਾ ਡੈਜ਼ਰਟ ਕੂਲਰ, ਜਿਹੜਾ ਠੰਡੀ ਹਵਾ ਵਾਲਾ ਕੂਲਰ ਆ ਉਹ ਹੋਵੇ, ਉਹਦੇ ਵਿੱਚ ਜਿਹੜਾ ਪਾਣੀ ਪਾਉਂਦੇ ਆ, ਉਹਨਾਂ ਨੂੰ ਸ਼ੁੱਕਰਵਾਰ ਨੂੰ ਇੱਕ ਦਿਨ ਸੁਕਾ ਦੇਣਾ, ਚੰਗੀ ਤਰ੍ਹਾਂ ਸੁਕਾ ਦੇਣਾ। ਪੰਛੀਆਂ ਲਈ ਪਾਣੀਆਂ ਦੇ ਕਟੋਰੇ ਰੱਖਦੇ ਆ ਔਰ ਆਸੇ-ਪਾਸੇ ਕੋਈ ਵੀ ਆਪਣਾ ਜਿਹੜਾ ਹੈਗਾ ਤੁਹਾਡਾ ਬਿਸਕੁਟ ਦਾ ਰੈਪਰ, ਜਿਵੇਂ ਤੁਹਾਨੂੰ ਦੱਸਿਆ ਤੁਹਾਨੂੰ ਮੈਂ, ਜਾਂ ਆਈਸਕ੍ਰੀਮ ਦੇ ਡੱਬੇ ਆ, ਕੋਈ ਵੀ ਇੱਦਾਂ ਦੀ ਚੀਜ਼ ਨਹੀਂ ਗੇਰਨੀ ਜਿਹਦੇ ਵਿੱਚ ਕਿ ਮੱਛਰ ਬਰੀਡ ਕਰ ਸਕਦਾ। ਬਹੁਤ ਥੋੜ੍ਹੀ ਜਗ੍ਹਾ ਦੇ ਵਿੱਚ ਜਿਹੜਾ ਹੈਗਾ ਡੈਂਗੀ ਦਾ ਮੱਛਰ ਬਰੀਡ ਕਰ ਜਾਂਦਾ ਔਰ ਦੇਖੋ ਵੀ ਕਿੰਨੀ ਭਿਆਨਕ ਬਿਮਾਰੀ ਕਰਦਾ ਇਹ। ਸੋ ਜੇ ਛੋਟੀ ਛੋਟੀਆਂ ਗੱਲਾਂ ਦਾ ਲੋਕ ਧਿਆਨ ਰੱਖਣਗੇ ਤਾਂ ਆਪਾਂ ਬਹੁਤ ਵੱਡੇ ਇੱਕ ਜਿਹੜੀ ਹੈਗੀ ਆ ਮਤਲਬ ਹੈਲਥ ਕ੍ਰਾਈਸਿਸ ਤੋਂ ਬਚ ਸਕਦੇ ਆ। ਅਸੀਂ ਬਹੁਤ ਸਾਰੇ ਅਰੇਂਜਮੈਂਟ ਕੀਤੇ ਹੋਏ ਆ, ਸਾਡੇ ਬਲੱਡ ਬੈਂਕ ਹੈ, ਬਲੱਡ ਕੰਪੋਨੈਂਟਸ ਹੈ, ਬੈੱਡਸ ਤਿਆਰ ਕੀਤੇ ਹੋਏ ਆ।
ਇਹਨਾਂ ਬਿਮਾਰੀਆਂ ਨੂੰ ਰੋਕਣ ਲਈ ਲਗਾਤਾਰ ਪੰਜਾਬ ਸਰਕਾਰ ਵੱਲੋਂ ਜ਼ਮੀਨੀ ਪੱਧਰ ਤੇ ਜਾ ਕੇ ਲੋਕਾਂ ਨੂੰ ਜਾਣਕਾਰੀ ਵੀ ਦਿੱਤੀ ਜਾ ਰਹੀ ਹੈ ਤੇ ਉਹਨਾਂ ਦੇ ਇਲਾਜ ਸੰਬੰਧੀ ਵੀ ਉਹਨਾਂ ਨੂੰ ਸਮਝਾਇਆ ਜਾ ਰਿਹਾ ਹੈ, ਤਾਂ ਜੋ ਇਹਨਾਂ ਬਿਮਾਰੀਆਂ ਤੋਂ ਬਚਿਆ ਜਾ ਸਕੇ।